ਅੱਜ ਤੜਕਸਾਰ ਫਰੀਦਕੋਟ ਪੁਲਿਸ ਅਤੇ ਲੱਕੀ ਪਟਿਆਲ ਦੇ ਬਦਮਾਸ਼ਾਂ ਵਿਚਕਾਰ ਮੁੱਠਭੇੜ ਹੋਈ ਆ। ਦੋਨਾਂ ਪਾਸਿਆਂ ਤੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਲੱਕੀ ਪਟਿਆਲ ਦੇ ਬਦਮਾਸ਼ ਦਾ ਪੁਲਿਸ ਦੁਆਰਾ ਐਨਕਾਊਂਟਰ ਕਰ ਦਿੱਤਾ ਗਿਆ। ਦਰਅਸਲ ਕੁਝ ਦਿਨ ਪਹਿਲਾਂ ਫਰੀਦਕੋਟ ਦੇ ਪਿੰਡ ਬਾਹਮਣਵਾਲਾ ਦੇ ਵਿੱਚ ਇੱਕ ਕਤਲ ਹੁੰਦਾ ਯਾਦਵਿੰਦਰ ਸਿੰਘ ਨਾਂ ਦੇ ਵਿਅਕਤੀ ਦਾ ਤਿੰਨ ਸ਼ੂਟਰਾਂ ਦੁਆਰਾ ਮੋਟਰਸਾਈਕਲ ਦੇ ਉੱਪਰ ਆ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚੋਂ ਮੁੱਖ ਸ਼ੂਟਰ ਨੂੰ ਪੰਜਾਬ ਪੁਲਿਸ ਨੇ ਹਰਿਆਣਾ ਦੇ ਸਿਰਸਾ ਤੋਂ ਗ੍ਰਿਫਤਾਰ ਕੀਤਾ ਜਾਂਦਾ। ਜਾਂਚ ਦੇ ਲਈ ਉਸਨੇ ਦੱਸਿਆ ਕਿ ਬੀੜ ਸਿੱਖਾਂ ਦੇ ਵਿੱਚ ਫਰੀਦਕੋਟ ਦੇ ਵਿੱਚ ਉਸਨੇ ਇੱਕ ਮੋਟਰਸਾਈਕਲ ਜਿਸ ਦੇ ਉੱਪਰ ਕਤਲ ਕਰਨ ਜਾਂਦੇ ਨੇ ਉਹ ਛੁਪਾ ਕੇ ਰੱਖਿਆ ਹੋਇਆ। ਜਦੋਂ ਉਸ ਦੀ ਬਰਾਮਦਗੀ ਦੇ ਲਈ ਨਿਸ਼ਾਨਦੇਹੀ ਦੇ ਲਈ ਪੁਲਿਸ ਲੈ ਕੇ ਜਾਂਦੀ ਹੈ ਤੇ ਉੱਥੇ ਜਾ ਕੇ ਉਸ ਮੋਟਰਸਾਈਕਲ ਦੇ ਵਿੱਚੋਂ ਅਸਲਾ ਕੱਢ ਕੇ, ਪਿਸਟਲ ਕੱਢ ਕੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਿੰਨ ਫਾਇਰ ਕੀਤੇ ਜਾਂਦੇ ਨੇ। ਪਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੋਲੀਆਂ ਚਲਾਈਆਂ ਤਾਂ ਉਸ ਚਿੰਕੀ ਬਦਮਾਸ਼ ਦੇ ਲੱਤ ਦੇ ਵਿੱਚ ਗੋਲੀ ਲੱਗੀ ਆ, ਜਿਸ ਤੋਂ ਬਾਅਦ ਇਲਾਜ ਦੇ ਲਈ ਹਾਲਾਂਕਿ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾ ਦਿੱਤਾ ਗਿਆ ਹੈ।